ਕਈ ਦਿਨਾਂ ਤੋਂ ਸੂਬੇ ਵਿੱਚ ਭਾਰੀ ਮੀਂਹ ਕਾਰਨ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨਾਲ ਜੂਝਣਾ ਪੈ ਰਿਹਾ ਹੈ। ਲੋਕ ਕੰਮਕਾਰ ਤੋਂ ਵੀ ਵਿਹਲੇ ਹਨ। ਸਰਕਾਰ ਤੇ ਪ੍ਰਸ਼ਾਸਨ ਲੋਕਾਂ ਦੀਆਂ ਇਹਨਾਂ ਮੁਸ਼ਕਲਾਂ ਤੋਂ ਬੇਖਬਰ ਹਨ ਤੇ ਸਮੱਸਿਆ ਨਾਲ ਨਜਿੱਠਣ ਲਈ ਗਰੀਬ ਮਜ਼ਲੂਮਾਂ ਅਤੇ ਲੋੜਵੰਦਾਂ ਦੀ ਹਮਦਰਦ ਫਗਵਾੜਾ ਦੀ ਸਰਬ ਨੌਜਵਾਨ ਸਭਾ ਜਿੱਥੇ ਹਮੇਸ਼ਾ ਹੀ ਦੁੱਖ ਦੀ ਘੜੀ ਅਤੇ ਵਿਪਤਾ ਮੌਕੇ ਅੱਗੇ ਰਹੀ ਹੈ, ਉੱਥੇ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੋੜਵੰਦਾਂ ਦੀ ਮਦਦ ਲਈ ਅੱਗੇ ਆਈ ਹੈ। ਸਕਰੀਨ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫਗਵਾੜਾ ਲਾਗਲੇ ਪਿੰਡ ਮਹੇੜੂ ਦੀਆਂ ਹਨ, ਜਿੱਥੇ ਬੀਤੇ ਦਿਨਾਂ ਤੇਜ਼ ਬਾਰਿਸ਼ ਹੋਣ ਕਾਰਨ ਆਏ ਹੜ੍ਹਾਂ ਕਾਰਨ ਹੜ੍ਹ ਪੀੜਿਤ ਲੋਕਾਂ ਅਤੇ ਲੋੜਵੰਦ ਨੂੰ ਅੱਜ ਸਰਬ ਨੌਜਵਾਨ ਸਭਾ ਦੇ ਰਾਸ਼ਨ, ਤਰਪਾਲਾਂ, ਕਰਿਆਨੇ ਦਾ ਸਮਾਨ ਆਦਿ ਜ਼ਰੂਰੀ ਵਸਤੂਆਂ ਵੰਡੀਆਂ ਗਈਆਂ। ਇਸ ਮਹਾਨ ਉਪਰਾਲੇ ਲਈ ਪਿੰਡ ਮਹੇੜੂ ਕਲੋਨੀ ਵਾਸੀਆਂ ਸ਼ਲਾਘਾ ਕਰਦਿਆਂ ਵਿਸ਼ੇਸ਼ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਦਾਸ ਬੇਨਤੀ ਕਰਦਾ ਕਿ ਅਸੀਂ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਆਏ ਹਾਂ ਔਰ ਉਸ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਆਏ ਹਾਂ। ਔਰ ਸਾਡਾ ਜਿਹੜਾ ਮਕਸਦ ਆ ਕਿ ਇਸ ਹੜ੍ਹਾਂ ਦੀ ਮਾਰ ਅੰਦਰ ਜਿੰਨੇ ਵੀ ਸਾਡੇ ਭੈਣ ਭਰਾ, ਜਿੰਨੇ ਵੀ ਲੋਕ ਦੁਖੀ ਆ ਔਰ ਅਸੀਂ ਦੇਣ ਯੋਗ ਕੁਛ ਨਹੀਂ ਹੈਗੇ। ਸਰਬ ਨੌਜਵਾਨ ਸਭਾ ਲੋਕਾਂ ਦੇ ਦੁੱਖਾਂ ਵਿੱਚ ਖੜਦੀ ਆ ਔਰ ਅਸੀਂ ਹੱਥ ਬੰਨ੍ਹ ਕੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਅਸੀਂ ਤੁਹਾਡੇ ਬੱਚੇ ਆ, ਅਸੀਂ ਇੱਕ ਛੋਟਾ ਜਿਹਾ ਸਾਥ ਦੇਣ ਆਏ ਆ, ਚਾਹੇ ਉਹ ਰਸਦ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਦਵਾਈਆਂ ਦੇ ਰੂਪ ਦੇ ਵਿੱਚ ਹੋਵੇ। ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ, ਚਾਹੇ ਉਹ ਖਾਟੀ ਦੀ ਗੱਲ ਕਰ ਲਓ, ਚਾਹੇ ਜਗਪਾਲਪੁਰ ਦੀ ਗੱਲ ਕਰ ਲਓ, ਚਾਹੇ ਮਾਇਓ ਪੱਟੀ ਦੀ ਗੱਲ ਕਰ ਲਓ, ਔਰ ਹੁਣ ਮਹੇੜੂ ਆਏ ਆ, ਇਸ ਤੋਂ ਬਾਅਦ ਅਸੀਂ ਵਜੀਦੋਵਾਲ ਜਾਣਾ ਵਾ। ਔਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨੇਹਰਾ ਸਾਹਿਬ ਔਰ ਸਾਡੇ ਮਨਜੀਤ ਸਿੰਘ ਜੀ ਹਰਮਨ ਮੈਡੀਕਲ ਹਾਲ ਤੋਂ, ਔਰ ਜੱਸੀ ਭਾਜੀ, ਜਿਹੜੇ ਤੁਹਾਨੂੰ ਪਤਾ ਹੈ ਕਿ ਜੱਸੀ ਸਟੀਲ ਫਰਨੀਚਰ ਹਾਊਸ, ਔਰ ਸਾਡੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਜਿਹੜੇ ਦਿਨ ਰਾਤ ਸਾਡੀ ਟੀਮ ਇਸ ਮਿਹਨਤ ਵਿੱਚ ਲੱਗੀ ਹੋਈ। ਸਾਡਾ ਮਿਸ਼ਨ ਜਿਹੜਾ ਵਾ, ਅਸੀਂ ਲੋਕਾਂ ਦਾ ਸਾਥ ਦੇਣਾ। ਸਾਡਾ ਕੋਈ ਅਹਿਸਾਨ ਨਹੀਂ ਹੈਗਾ, ਅਸੀਂ ਸਿਰਫ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ। ਜਿਹੜਾ ਵਾਹਿਗੁਰੂ ਜੀ ਨੇ ਸਾਨੂੰ ਚੰਗਾ ਇੱਕ ਸਿਦਕ ਦਿੱਤਾ ਵਾ, ਚੰਗਾ ਇੱਕ ਤੰਦਰੁਸਤੀ ਦਿੱਤੀ ਆ, ਉਹ ਲੋਕਾਂ ਦੇ ਕੰਮ ਆ ਸਕੇ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਆਪਾਂ ਲੋਕਾਂ ਦਾ ਸਾਥ ਦਈਏ। ਇਸ ਹੜ੍ਹਾਂ ਦੀ ਮਾਰ ਅੰਦਰ ਜਿੰਨੇ ਵੀ ਲੋਕ ਦੁਖੀ ਹਨ, ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਨੂੰ, ਸਭ ਨੂੰ ਬਚਾਈਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।